ਉਹ ਜਾਨਵੀ, ਤੂੰ ਕਿਵੇਂ ਪਾਰਲਰ ਚ ਆਈ ਫਿਰਦੀ ਆ?
ਜਨਮ ਦਿਨ ਆ ਕੱਲ ਮੇਰਾ।
ਤੇ ਫਿਰ ਤੂੰ ਇੱਥੇ ਕੀ ਕਰਨ ਆਈ ਆ?
ਮੂੰਹ ਅੱਜ ਲਸ਼ਕਾਣ ਆਈ ਆ।
ਓਏ, ਮੂੰਹ ਤੇ ਮਾਸ ਤਾਂ ਹੈਗਾ ਨਹੀਂ, ਹੱਡੀਆਂ ਹੀ ਲਿਸ਼ਕਾਉਣ ਆਈ ਆ, ਤੇ ਹੋਰ ਕੀ ਕਰਾਣਾ?
ਤੇ ਨਾਲ ਨੇਲਸ ਵੀ ਲਗਵਾਉਣ ਆਈ ਆ ਸ਼ਿਵਾਲੀ ਮੇਕਓਵਰਸ ਤੇ।
ਓ ਯਾਰ, ਤੂੰ ਗੋਰੀ ਤਾਂ ਹੈਗੀ ਆ, ਤੈਨੂੰ ਮੂੰਹ ਲਿਸ਼ਕਾਉਣ ਦੀ ਕੀ ਲੋੜ ਆ?
ਅੱਗੇ ਤੇ ਵੈਸੇ ਤੁਹਾਨੂੰ ਪਤਾ ਮੈਂ ਗੋਰੀ ਤੇ ਹੈ ਹੀ ਆ।
ਤੇ ਹਾਂ, ਤੇਰੀ ਖੂਬਸੂਰਤੀ ਦਾ ਰਾਜ ਵੀ ਫਰੂਟ ਹੈਗੀ ਆ।
ਮੇਰੀ ਖੂਬਸੂਰਤੀ ਦਾ ਰਾਜ ਫਰੂਟ ਤੇ ਹੈਗਾ ਹੀ ਆ।
ਉਹੀ ਤਾਂ ਮੈਂ ਕਹੀ ਜਾਂਦਾ, ਫਿਰ ਕੀ ਲੋੜ ਸੀ ਆਉਣ ਦੀ?
ਪਰ ਮੈਂ ਕਿਹਾ ਜਿਹਦੀ ਡਲ ਹੋ ਗਈ ਸਕਿਨ ਨਾ ਬਿਮਾਰ ਹੋਣਾ, ਲਸ਼ਕਾਣ ਆਈ।
ਚੱਲ ਫਿਰ ਹੁਣ ਜਲਦੀ ਕਰਾ ਜੋ ਕਰਾਣਾ ਤੇ ਲੋਕਾਂ ਨੂੰ ਦੱਸ ਤੂੰ ਕਿੱਥੇ ਤਬਾਹੀ ਮਚਾਈ ਆ।
ਵੇਖੋ, ਤਬਾਹੀ ਮਚਾਣੀ ਪੂਰੇ ਅੰਮ੍ਰਿਤਸਰ ਛੇਹਰਟੇ 'ਚ।
ਤੇ ਆ ਜਾਨਵੀ, ਤੇਰੇ ਅੱਗੇ ਕੀ ਪਿਆ ਦਿਖਾਈ?
ਆ ਚੁੱਕੀ ਆ, ਦੇਖ ਸਕਦੇ ਹੋ।
ਉਹ ਜਾਨਵੀ, ਉਹ ਸਾਹਮਣੇ ਭੂਤਾਂ ਵਾਲਾ ਮਾਸਕ ਪਿਆ, ਉਹ ਮੂੰਹ ਤੇ ਲਾ ਕੇ ਦਿਖਾਈ।
ਹਾਂਜੀ, ਅੱਜ ਭੂਤ ਲੱਗਣ ਡਈ ਆ।
ਓਏ, ਭੂਤ ਲੱਗਣ ਡਈ ਕੀ ਆ, ਤੂੰ ਹੈਗੀ ਭੂਤ ਆ। ਉਹ ਜਾਨਵੀ, ਇੱਕ ਗੱਲ ਦੱਸ ਯਾਰ, ਆ ਲੋਕੀ ਤੈਨੂੰ ਕੀ ਕਹਿ ਕੇ ਬੁਲਾਉਂਦੇ ਆ ਵੈਸੇ ਛੇਹਰਟੇ ਦੀ?
ਕਟਰੀਨਾ ਕੈਫ ਛੇਹਰਟੇ ਦੀ।
ਆ ਜਾਨਵੀ, ਜਿਹੜੇ ਹਿਸਾਬ ਨਾਲ ਤੇਰੇ ਨੱਕ ਵਿੱਚ ਦੀ ਦੰਦ ਇਹ ਦਿਖੀ ਜਾਂਦੇ ਆ, ਤੂੰ ਸਹੀ ਸੀ ਦੱਸ ਦੇ ਅੱਜ ਕੀ ਲੱਗਣ ਡਈ ਆ?
ਅੱਜ ਤੇ ਭੂਤ ਲੱਗਣ ਡਈ ਆ।
ਓਏ, ਇੱਕ ਆਹ ਦੇਖ ਲੋ, ਭੂਤਾਂ ਵਰਗੀ ਗਰੀਬਾਂ ਦੀ ਕਟਰੀਨਾ ਕੈਫ। ਓ ਯਾਰ, ਮੈਂ ਪਾਰਲਰ ਵਾਲਿਆਂ ਤੇ ਹੈਰਾਨ ਆ ਬਈ ਇੰਨੇ ਹੀ ਵਿਹਲੇ ਤੁਰੇ ਫਿਰਦੇ ਆ, ਜਦੋਂ ਜੀ ਕਰਦਾ ਇਹ ਪਿੰਜਰ ਨੂੰ ਘਰੋਂ ਚੱਕ ਲਿਆਉਂਦੇ ਆ। ਓ ਯਾਰ, ਨਾਲੇ ਇਹਨੂੰ ਨਾ ਫੇਸ਼ੀਅਲ ਦੀ ਲੋੜ ਨਹੀਂ, ਓ ਇਹਨੂੰ ਗਲੂਕੋਜ਼ ਦੀ ਲੋੜ ਆ। ਨਾਲੇ ਮੇਰੀ ਲੋਕਾਂ ਅੱਗੇ ਬੇਨਤੀ ਆ ਯਾਰ, ਇਹ ਪਿੰਜਰ ਨੂੰ ਨਾ ਸਰਕਾਰੀ ਹਸਪੀਟਲ ਛੱਡ ਕੇ ਆਓ, ਉਹ ਲੋਕਾਂ ਨੂੰ ਬੋਡੀ ਦੇ ਪਾਰਟ ਬਾਰੇ ਸਮਝਾਉਣ ਲਈ।